ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਅੱਜ ਜਾਵਾਂਗੇ ਜੀ ਆਪਾਂ ਨਾਭੇ, ਮੱਥਾ ਟੇਕ ਕੇ ਆਉਣਾ ਏ। ਕੱਲ੍ਹ ਜਾ ਨਹੀਂ ਹੋਇਆ, ਅੱਜ ਨਾਭੇ ਵਾਲਿਆਂ ਨੂੰ ਮਿਲਾਂਗੇ ਤੇ ਛਿੰਟਾਂ ਵਾਲੇ ਵੀ ਮੈਂ ਕੋਸ਼ਿਸ਼ ਕਰੂੰਗਾ ਆਉਣ ਦੀ। ਆਹ ਜੁੱਤੀ ਪਾਉਣ ਲੱਗਿਆ ਧੂਣੀ ਤੇ ਪੈਰ ਸੁਕਾ ਕੇ, ਨਹਾ ਕੇ ਆਇਆ ਸੀ, ਪੈਰ ਗਿੱਲੇ ਸੀ। ਬਾਕੀ ਤੁਹਾਨੂੰ ਮੇਰੇ ਵੱਲੋਂ ਪਿਆਰ ਆ ਬਹੁਤ ਸਾਰਾ, ਜੁੜੇ ਰਹੋ। ਤੇ ਜਿਨ੍ਹਾਂ ਦੇ ਕਮੈਂਟ ਨਹੀਂ ਮੇਰੇ ਤੋਂ ਪੜ੍ਹੇ ਗਏ, ਉਹਨਾਂ ਦੀ ਸਾਰਿਆਂ ਦੀ ਅੱਜ ਵੀਡੀਓ ਪਾਉਂਗਾ ਯਾਰ ਮੈਂ। ਜਿੰਨੇ ਤੁਸੀਂ ਮੈਨੂੰ ਘੱਟੋ ਘੱਟ 10,000 ਮੈਸੇਜ ਆਇਆ ਹੋਣਾ, ਤੇ ਸਭ ਦੀ ਸਕਰੀਨਸ਼ਾਟ ਮਾਰ ਕੇ ਅੱਜ ਵੀਡੀਓ ਪਾਵਾਂਗੇ। ਲਵ you ਆ। ਹਾਂਜੀ ਦੋਸਤੋ, ਆ ਜਾਓ, ਖਾਣਾ ਖਿਲਾ ਦਈਏ ਤੁਹਾਨੂੰ। ਤੇ ਅੱਜ ਨਾ ਰੋਟੀ ਖਾ ਕੇ ਯਾਰ ਆਊਂਗਾ ਮੈਂ, ਨਾਭੇ ਜਾਣਾ ਹੈ ਅੱਜ, ਜੁੜੇ ਰਹੋ। ਪਟਿਆਲੇ ਵੀ ਵਾਪਸੀ ਤੇ ਖੜਾਂਗੇ, ਵਲੌਗ ਬਣਾਵਾਂਗੇ। ਜੁਗ ਜੁਗ ਜੀਓ। ਆ ਖੰਘ ਜ਼ੁਕਾਮ ਬਲਗਮ ਹੋਈ ਵੀ ਤੀ, ਡਾਕਟਰ ਨੇ ਯਾਰ ਟੀਕੇ ਜਿਹੇ ਦਏ ਤੀ ਭਾਫ ਲੈਣ ਨੂੰ, ਉਹ ਲੈ ਰਹੇ ਆ। ਹਰੇਕ ਨੂੰ ਘਰ 'ਚ ਮਸ਼ੀਨ ਲਿਆ ਕੇ ਰੱਖਣੀ ਚਾਹੀਦੀ ਆ ਬੱਚਿਆਂ ਵਾਸਤੇ, ਬੜਿਆਂ ਵਾਸਤੇ ਵੀ ਠੀਕ ਆ ਯਾਰ। ਬਲਗਮ ਬਹੁਤ ਛੇਤੀ ਨਿਕਲਦੀ ਆ ਇਹਦੇ ਨਾਲ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਸ਼ਹਿਰ ਨੂੰ ਤੇ ਗੱਡੀ ਕਰ ਦਈਏ ਸਟਾਰਟ। ਹੋਰ ਦੱਸੋ, ਠੀਕ ਹੋ? ਦੇਖਦਾ ਯਾਰ ਮੈਂ, ਜਿਹੜਾ ਮੈਂ ਕਿਹਾ ਸੀ ਕਿ ਨਾਭੇ ਜਾਣਾ ਏ, ਜਿੱਥੇ ਜਾਣਾ ਏ ਉਹਨਾਂ ਨੂੰ ਫੋਨ ਕਰਿਆ, ਉਹਨਾਂ ਨੇ ਫੋਨ ਨਹੀਂ ਚੱਕਿਆ। ਜੇ ਉਹਨਾਂ ਨੇ ਫੋਨ ਚੱਕ ਲਿਆ ਫੇਰ ਨਾਭੇ ਜਾਵਾਂਗੇ, ਨਹੀਂ ਜਾਣ ਦਾ ਕੀ ਫਾਇਦਾ ਜੇ ਆਪਾਂ ਨੂੰ ਮਿਲਿਓ ਨਾ ਉਹ, ਠੀਕ ਆ ਨਾ? ਨਹੀਂ ਫਿਰ ਪਟਿਆਲੇ ਮਿਲਦੇ ਆ ਜਾ ਕੇ ਮਿੱਤਰ ਪਿਆਰੇ। ਗੱਡੀ ਸਟਾਰਟ ਆ ਆਪਣੀ, ਟਿੰਮੀ ਟੌਮ ਵੀ ਨੇ। ਹਾਂਜੀ ਮਿੱਤਰ ਪਿਆਰਿਓ, ਡੀਜ਼ਲ ਪਾਉਣ ਲੱਗੇ ਆ ਗੱਡੀ 'ਚ, ਨਾਭੇ ਜਾਣਾ। ਹੋਰ ਦੱਸੋ, ਠੀਕ ਹੋ ਮੇਰੇ ਜਿਗਰ ਦੇ ਟੋਟਿਓ? ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ। ਤੇ ਡੀਜ਼ਲ ਪਵਾ ਕੇ ਪਹਿਲਾਂ ਸਿੱਧਾ ਨਾਭੇ ਜਾਵਾਂਗੇ, ਕਿਉਂਕਿ ਉੱਥੇ ਵੇਟ ਕਰ ਰਹੇ ਨੇ, ਮੱਥਾ ਵੀ ਟੇਕਣਾ ਏ ਨਾਭੇ, ਉਸ ਤੋਂ ਬਾਅਦ ਭਤੀਜਿਆਂ ਨੂੰ ਵੀ ਮਿਲਣਾ ਏ। ਤੇ ਵਾਈਫਾਈ ਲਵਾ ਰਹੇ ਆ ਨਵਾਂ ਜੀਓ ਦਾ ਹੀ, ਵੱਡਾ ਪੈਕ 4500 ਕੁਛ ਰੁਪਈਏ ਦਾ ਕਹਿੰਦੇ ਨੇ 3 ਮਹੀਨੇ ਦਾ। ਦੱਸਿਓ ਕੀ ਰੇਟ ਚੱਲਦਾ ਏ ਬੜੇ ਪੈਕ ਦਾ ਯਾਰ, ਕਿ ਕਿਤੇ ਜ਼ਿਆਦਾ ਤਾਂ ਨਹੀਂ ਪੈਸੇ ਲਾ ਰਹੇ। ਤੇ ਹਵਾ ਚੈੱਕ ਕਰਾ ਰਿਹਾ ਸੀ ਟਾਇਰਾਂ 'ਚ। ਤੇ ਮੇਰੇ ਭਤੀਜ ਭਤੀਜੀਓ, ਵਧੀਆ ਪੜ੍ਹੋ ਯਾਰ, ਐਨ ਗੱਡ ਕੇ ਸਟੱਡੀ ਕਰੋ। ਲਵ you ਆ ਤੁਹਾਨੂੰ, ਕਹਿਣਾ ਮੰਨਿਆ ਕਰੋ ਘਰਦਿਆਂ ਦਾ ਯਾਰ, ਤੇ ਮਾੜਾ ਮੋਟਾ ਘਰਦਿਆਂ ਨਾਲ ਹੈਲਪ ਵੀ ਕਰਾ ਦਿਆ ਕਰੋ, ਕੰਮਕਾਰ ਵੀ ਕਰਾ ਦਿਆ ਕਰੋ ਛੋਟਾ ਮੋਟਾ ਜੋ ਵੀ ਹੁੰਦਾ ਘਰ ਦਾ। ਹਾਂਜੀ, ਪਟਿਆਲੇ ਪਹੁੰਚ ਗਏ ਆਪਾਂ ਜੀ। ਹਾਂਜੀ ਦੋਸਤੋ, ਨਾਭੇ ਪਹੁੰਚ ਗਏ ਆਪਾਂ। ਤੇ ਦੋਸਤਾਂ ਦੇ ਮੈਸੇਜ ਵੀ ਆ ਗਏ, ਭਤੀਜਿਆਂ ਦੇ, ਨਾਭੇ ਵਾਲਿਆਂ ਦੇ, ਕਿ ਚਾਚੇ ਵੇਟ ਕਰ ਰਹੇ ਆ ਅਸੀਂ। ਤੇ ਜਿਹੜਾ ਆਪਣਾ ਕੈਫੇ ਵਾਲਾ ਭਤੀਜਾ, ਉਹਦਾ ਵੀ ਦੋ ਤਿੰਨ ਮੈਸੇਜ ਆ ਗਏ। ਪਹਿਲਾਂ ਮੱਥਾ ਟੇਕਦੇ ਆ, ਉਸ ਤੋਂ ਬਾਅਦ ਘੰਟਾ ਕੁ ਖੜਾਂਗੇ, ਮਿਲਾਂਗੇ ਆਪਾਂ ਮਿੱਤਰ ਪਿਆਰਿਆਂ ਨੂੰ, ਭਤੀਜ ਭਤੀਜੀਆਂ ਨੂੰ। ਬਾਕੀ ਲਵ you ਆ। ਹੋ ਗਏ ਜੀ ਐਂਟਰ ਆਪਾਂ। ਹਾਂਜੀ ਮਿੱਤਰ ਪਿਆਰਿਓ, ਨਾਭੇ ਆ ਗਏ ਆਪਾਂ। ਤੇ ਹੁਣ ਪਹਿਲਾਂ ਮੱਥਾ ਟੇਕਦੇ ਆਂ, ਉਸ ਤੋਂ ਬਾਅਦ ਮਿਲਾਂਗੇ ਫਿਰ ਮਿੱਤਰ ਪਿਆਰਿਆਂ ਨੂੰ, ਭਤੀਜ ਭਤੀਜੀਆਂ ਨੂੰ ਵੀ ਮਿਲਾਂਗੇ ਤੇ ਫਿਰ ਖੜ ਕੇ ਜਾਊਂਗਾ 35-40 ਮਿੰਟ। ਕਿਹੜੀ ਕਲਾਸ ਆ? ਆ ਮੇਰੇ ਜਿਗਰ ਦੇ ਟੋਟੇ ਨੇ ਆ। ਠੀਕ ਹੋ?
ਹਾਂ ਜੀ ਹਾਂ।
ਨਾਭੇ ਵਾਲਿਓ?
ਹਾਂਜੀ, ਹਾਂਜੀ।
ਵਧੀਆ ਪੜ੍ਹਨਾ ਏ ਪੁੱਤ।
ਹਾਂਜੀ, ਹਾਂਜੀ।
ਠੀਕ ਆ, ਚੱਲ ਮਿਲਦੇ ਆ ਫਿਰ ਆਪਾਂ, ਮੈਂ ਟੇਕ ਆਵਾਂ ਮੱਥਾ।
ਠੀਕ ਹੈ।
ਓਕੇ, ਓਕੇ। ਹਾਂਜੀ ਮਿੱਤਰ ਪਿਆਰਿਓ, ਬਹੁਤ ਔਖੀ ਪਾਰਕਿੰਗ ਮਿਲੀ ਅੱਜ ਤਾਂ। ਅੱਗੇ ਜਿੰਨੀ ਵਾਰ ਵੀ ਆਪਾਂ ਨਾਭੇ ਆਈਦਾ ਯਾਰ, ਇੱਥੇ ਇੰਨਾ ਰਸ਼ ਨਹੀਂ ਹੁੰਦਾ, ਮਸਾਂ ਹੀ ਉਰੇ ਪੰਜ ਸੱਤ ਗੱਡੀਆਂ, ਅੱਠ ਖੜੀਆਂ ਹੁੰਦੀਆਂ ਨੇ। ਅੱਜ ਤਾਂ ਸਾਰੇ ਪਾਸੇ ਗੱਡੀਆਂ ਹੀ ਗੱਡੀਆਂ ਲੱਗੀਆਂ ਪਈਆਂ ਨੇ ਤੇ ਉੱਥੇ ਬਹੁਤ ਔਖੀ ਜਗ੍ਹਾ ਥੋੜ੍ਹੀ ਜਿਹੀ ਮਿਲੀ ਆ, ਉੱਥੇ ਗੱਡੀ ਫਿਰ ਲਾਈ ਆ ਆਪਾਂ। ਹੁਣ ਚੱਲਦੇ ਆਂ ਆਪਾਂ ਬਾਜ਼ਾਰ ਚ ਨੂੰ, ਜੁੜੇ ਰਹੋ। ਹਾਂਜੀ, ਨਾਭੇ ਆ ਗਏ ਆਪਾਂ। ਹੋਰ ਦੱਸੋ ਗੱਲਬਾਤ। ਪਿੱਛੇ ਮਿਲ ਗਏ ਸੀ ਦੋ ਤਿੰਨ ਜਾਣੇ, ਕਹਿੰਦੇ ਪਛਾਣਿਆ ਨਹੀਂ ਜੀ? ਮੈਂ ਕਿਹਾ ਨਾ ਜੀ, ਮੈਂ ਤਾਂ ਤੁਹਾਨੂੰ ਜਾਣਦਾ ਨਹੀਂ। ਕਹਿੰਦੇ ਪਿੰਡ ਕਿਹੜਾ ਤੁਹਾਡਾ? ਮਤਲਬ ਪਤਾ ਨਹੀਂ ਕੌਣ ਤੀ ਯਾਰ, ਆਪਾਂ ਕਿਹੜਾ ਜਾਣਦੇ ਆ। ਮੈਂ ਫਿਰ ਗਾਹਾਂ ਲੰਘਿਆ ਆਇਆ ਉਹਦਾ। ਕਈ ਵਾਰ ਹੁਣ ਪਤਾ ਹੀ ਆ ਸਿਸਟਮ ਕਿਵੇਂ ਉਹ ਹੁੰਦਾ ਏ। ਹੋਰ ਦੱਸੋ ਗੱਲਬਾਤ, ਠੀਕ ਹੋ? ਚੱਲ ਹੁਣ ਮੱਥਾ ਟੇਕ ਲਈਏ ਪਹਿਲਾਂ, ਫਿਰ ਮਿਲਾਂਗੇ ਭਤੀਜ ਭਤੀਜੀਆਂ ਨੂੰ, ਮਿੱਤਰ ਪਿਆਰਿਆਂ ਨੂੰ। ਲਵ you ਆ ਤੁਹਾਨੂੰ ਗੱਡ ਕੇ। ਛੋਟੀਆਂ ਛੋਟੀਆਂ ਗਲੀਆਂ ਨੇ ਇੱਥੇ ਨਾਭੇ 'ਚ। ਡੌਗਸ ਬੈਠੇ ਨੇ ਵਿਚਾਰੇ। ਹਾਂਜੀ, ਚੱਲਦੇ ਆ ਹੁਣ ਆਪਾਂ ਗੱਡੀ ਕੋਲ ਨੂੰ, ਫਿਰ ਖੜਾਂਗੇ ਉੱਥੇ ਰੋਡ ਤੇ ਅੱਧਾ ਘੰਟਾ ਜਾ ਕੇ। ਮੱਥਾ ਟੇਕ ਲਿਆ ਆਪਾਂ, ਬਹੁਤ ਵਧੀਆ ਟਿਕ ਗਿਆ ਯਾਰ। ਤੇ ਹੁਣ ਗਾਹਾਂ ਜਾ ਕੇ ਮਿਲਦੇ ਆ ਆਪਦੇ ਪਿਆਰੇ ਭਤੀਜਿਆਂ ਨੂੰ ਤੇ ਭਤੀਜੀਆਂ ਨੂੰ ਵੀ। ਜਾ ਰਹੇ ਹਾਂ ਬਸ ਗੱਡੀ ਕੋਲ ਨੂੰ, 10 ਮਿੰਟ ਚ ਪਹੁੰਚ ਜਾਣਾ ਭਤੀਜਿਆਂ ਕੋਲ।
ਹਾਂਜੀ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਨਾਭੇ ਖੜੇ ਆ ਜੀ। ਮੈਂ ਕਿਹਾ ਚਲੋ ਅੱਜ ਮੈਂ ਆਪਦੇ ਨਾਭੇ ਵਾਲੇ ਮਿੱਤਰ ਪਿਆਰਿਆਂ ਨੂੰ, ਭਤੀਜਿਆਂ ਨੂੰ ਮਿਲ ਕੇ ਆਉਂਗਾ। ਦਿਖਾ ਦੇ ਮੁੰਡਾ ਵੀ ਅੱਗੇ ਮਾੜਾ ਜਿਹਾ। ਉਹ ਠੀਕ ਹੋ ਚੋਪੜਾ? ਕਿਹੜੀ ਕਲਾਸ ਆ ਮੇਰੇ ਭਤੀਜਿਆਂ ਦੀ? ਠੀਕ ਆ। ਟਿਊਸ਼ਨ ਰੱਖ ਲਈ? ਹਾਂ ਜੀ, ਰੱਖ ਲਈ। ਮੈਂ ਕੱਢ ਕੇ ਲਾਓ ਨੰਬਰ ਭਤੀਜ, ਲਵ you ਆ ਤੁਹਾਨੂੰ। ਤੇ ਗਾਹਾਂ ਸਬਜੈਕਟ ਵਧੀਆ ਰੱਖਿਓ ਪਲੱਸ 2 ਤੋਂ ਬਾਅਦ। ਹਾਂ, ਕਿ ਜਿਹਦੇ ਵਿੱਚ ਨੌਕਰੀ ਦਾ ਤੁਹਾਨੂੰ ਕੁਛ ਨਾ ਕੁਛ ਫਾਇਦਾ ਹੋਵੇ, ਕਹਿਣ ਦਾ ਭਾਵ। ਉਈਓ ਕੋਈ ਹੋਰ ਸਬਜੈਕਟ ਨਾ ਰੱਖਿਓ। ਮਤਲਬ ਘਰਦਿਆਂ ਨੂੰ ਪੁੱਛ ਕੇ, ਕਿਸੇ ਕੋਚਿੰਗ ਵਾਲੇ ਤੋਂ ਪੁੱਛ ਕੇ ਫੇਰ ਸਬਜੈਕਟ ਰੱਖਣਾ ਏ। ਆਪਦੀ ਮਰਜ਼ੀ ਨਾਲ ਨਹੀਂ ਸਬਜੈਕਟ ਚੁਣਨਾ ਹੈਗਾ। ਹੋਰ ਦੱਸੋ, ਠੀਕ ਆ?
ਵਧੀਆ, ਵਧੀਆ ਜੀ।
ਹਾਂ, ਠੀਕ ਆ, ਠੀਕ ਆ। ਕਿੰਨੀ ਕੁ ਬਣ ਗਈ? ਕਿੰਨੇ ਸਕਿੰਟ ਦੀ ਹੋ ਗਈ?
40।
40?
ਹਾਂਜੀ।
ਠੀਕ ਆ, ਠੀਕ ਆ। ਚੱਲ ਰੋਕ ਦੇ, ਕੋਈ ਨਾ, ਚੱਲ ਪਿਆ?
ਹਾਂ ਜੀ।
ਹਾਂਜੀ, ਆ ਵੀ ਭਤੀਜ ਨੇ ਆਪਣੇ, ਪਹਿਲਾਂ ਵੀਡੀਓ ਬਣਾ ਰਹੇ ਸੀ ਆਹ। ਤੁਸੀਂ ਵੀ ਪੜ੍ਹਦੇ ਹੋ?
ਹਾਂ ਜੀ, ਹਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹੋਰ ਦੱਸੋ ਗੱਲਬਾਤ, ਠੀਕ ਆ?
ਓਕੇ ਰਿਪੋਰਟ ਆ? ਲਵ you ਨਾਭੇ ਵਾਲਿਆਂ ਨੂੰ। ਹੋਰ ਦੱਸੋ ਗੱਲਬਾਤ। ਹਾਂ, ਹਾਂਜੀ, ਨਾਭੇ ਖੜੇ ਆ। ਆ ਜਿਹੜਾ ਕਿਲਾ, ਕੀ ਕਹਿੰਦੇ ਹੁੰਦੇ ਨੇ ਕਿਲੇ ਨੂੰ?
ਕਿਲਾ ਮੁਬਾਰਕ ਹੈ ਜੀ।
ਕਿਲਾ ਮੁਬਾਰਕ। ਉਹਦਾ ਅਸੀਂ ਯਾਰ ਵੈਸੇ ਗੱਲਾਂ ਕਰਦੇ ਸੀਗੇ, ਜੇ ਆਹ ਚੀਜ਼ ਦੀ ਮੁਰੰਮਤ ਹੋ ਜਾਵੇ ਤਾਂ ਉਰੇ ਟੂਰਿਸਟ ਬਹੁਤ ਜ਼ਿਆਦਾ ਆਵੇ ਯਾਰ, ਤੇ ਇੱਕ ਨਾਭੇ ਸ਼ਹਿਰ ਨੂੰ ਇਨਕਮ ਵੀ ਫੁੱਲ ਹੋਵੇ, ਮਤਲਬ ਦੁੱਗਣੀ ਤਿੱਗਣੀ ਇਨਕਮ ਹੋ ਜੂਗੀ ਜੇ ਮਤਲਬ ਆਹ ਉਹ ਹੁੰਦਾ ਏ। ਉਹ ਗੱਲਾਂ ਕਰਦੇ ਆ। ਵਿੱਚ ਭਤੀਜ ਕਹਿੰਦੇ ਪੁਰਾਣੇ ਟਾਈਮਾਂ 'ਚ ਕਹਿੰਦੇ ਚਾਚੇ ਪੈਸੇ ਆਏ ਤੀ, ਆਏ ਇਹਨਾਂ ਨੇ ਖੁਰਦ ਬੁਰਦ ਕਰਤੇ 2006 7, 6 7 ਚ, 7 8 ਚ।
ਕਾਂਗਰਸ ਦੀ ਸਰਕਾਰ ਵੇਲੇ ਵੀ ਆਏ ਜੀ 25-30 ਕਰੋੜ।
ਠੀਕ ਆ, ਠੀਕ ਆ। ਚਾਹੀਦਾ ਯਾਰ ਸਰਕਾਰਾਂ ਨੂੰ, ਫਿਰ ਵੋਟ ਕਿਹੜੇ ਮੂੰਹ ਨਾਲ ਪਾ ਦੂ ਅਗਲਾ, ਚਾਹੇ ਕੋਈ ਵੀ ਆ। ਅਗਲਾ ਕਹਿੰਦਾ ਯਾਰ ਕੰਮ ਤਾਂ ਤੁਸੀਂ ਕਰਿਆ ਨੀ। ਠੀਕ ਆ, ਆਹ ਤਾਂ ਦੇਖਣ ਵਾਲੇ ਉਹ ਆ ਤਾਂ ਨਿਸ਼ਾਨੀ ਸਾਂਭਣ ਵਾਲੀ ਆ। ਜੇ ਤੁਸੀਂ ਆਪਾਂ ਆਹ ਨਿਸ਼ਾਨੀਆਂ ਨਹੀਂ ਸਾਂਭਾਂਗੇ, ਫਿਰ ਸਾਂਭਾਂਗੇ ਕੀ?
ਇਹਦੇ ਮੈਂ ਇੱਕ ਦਿੱਲੀ ਦੀ ਆਰਕੀਟੈਕਟ ਹੈ ਗੁਰਮੀਤ ਕੌਰ, ਸੌਰੀ।
ਗੱਲ ਨਾਲ। ਹਾਂ।
ਕੋਈ ਬਾਹਰੋਂ ਬੰਦੇ
ਉਹਨਾਂ ਨੇ ਬਣਾਏ ਤੇ ਨਕਸ਼ੇ ਸਾਰੇ ਉਰੇ ਆ ਕੇ, ਬਹੁਤ ਸੋਹਣੇ ਬਣਾਏ ਤੇ। ਪਰ ਜੇ ਹੁਣ ਉਹ ਤੇ ਕੰਮ ਹੁੰਦਾ ਤਾਂ ਹੈ ਨਾ, ਪੈਸਾ ਤੇ ਅਰਦ ਬੁਰਦ ਹੋ ਗਿਆ। ਜੇ ਉਹ 300 ਕਰੋੜ ਆਇਆ ਸੀਗਾ ਜਦੋਂ, ਜੇ ਤੇ ਲੱਗਿਆ ਹੁੰਦਾ ਤਾਂ ਉਹ ਗਾਹਾਂ ਵੀ ਦਿੰਦੇ। ਜਿਹੜੇ ਇਹਨਾਂ ਦੇ ਆਪਣੇ ਪੁਰਾਣੇ ਇਹਨਾਂ ਦੇ ਪਤਾ ਨਹੀਂ ਹਿਸਟਰੀ ਵਾਲੇ ਕਿਹੜੇ ਨੇ ਉਹ ਜਿਹੜੇ ਸਾਂਭਦੇ ਨੇ। ਜਦੋਂ ਉਹਨਾਂ ਨੇ ਉਰੇ ਆ ਕੇ ਦੇਖਿਆ ਵੀ ਤਾਂ ਕਰਿਆ ਹੀ ਕੁਝ ਨਹੀਂ, ਉਹਨਾਂ ਨੇ ਕਾਟਾ ਹੀ ਮਾਰਤਾ ਵੀ ਇੱਥੇ ਕੁਝ
ਇਹ ਤੇ ਕਰੇ ਹੀ ਕੁਝ ਨਹੀਂ।
ਚੱਲ ਕੋਈ ਨਾ ਯਾਰ, ਅੱਗੇ ਬਾਬਾ ਕਿਰਪਾ ਕਰੇ, ਕੋਈ ਲਾਵਾਂਗੇ ਜੁਗਾੜ।
ਚੀਜ਼ਾਂ ਸਾਂਭਣ ਵਾਲੀਆਂ।
ਹਾਂਜੀ।
ਇਹਦੇ ਕਰਕੇ ਆਪਣਾ ਸ਼ਹਿਰ ਜਾਣਾ।
ਮੈਂ ਉਹੀ ਗੱਲ ਕਰਦਾ ਨਾ, ਬਹੁਤ ਵਧੀਆ ਚੀਜ਼ ਆ ਯਾਰ।
ਤੁਸੀਂ ਅੰਦਰ ਦੇਖੋ ਯਾਰ ਕਿੰਨੀ ਸੋਹਣੀ ਲੱਕੜਾਂ।
ਹਾਂਜੀ, ਆ ਭਤੀਜ ਨੇ ਆਪਣੇ ਨਾਭੇ ਵਾਲੇ, ਪਿਆਰ ਆ ਇਹਨਾਂ ਨੂੰ ਬਹੁਤ ਸਾਰਾ। ਹੋਰ ਟਿਊਸ਼ਨ ਲਾਇਆ ਏ?
ਹਾਂਜੀ,
ਠੀਕ ਆ, ਠੀਕ ਆ, ਠੀਕ ਆ। ਹੋਰ ਦੱਸੋ ਗੱਲਬਾਤ।
ਵਧੀਆ, ਵਧੀਆ।
ਓਕੇ ਆ ਰਿਪੋਰਟ?
ਪੂਰੀ ਓਕੇ ਰਿਪੋਰਟ।
ਲਵ you ਕਰਨੀ ਆ। ਅੱਛਾ, ਆ ਜਾਣ ਲੱਗਿਆ ਤੀ ਯਾਰ ਹੁਣ ਆ ਭਤੀਜ ਆ ਗਏ ਆਪਣੇ। ਕਿਹੜੀ ਕਲਾਸ ਆ ਤੁਹਾਡੀ ਮੁੰਡਿਓ?
ਨੌਵੀਂ ਜੀ।
ਹੈਂ? ਨੌਵੀਂ। ਠੀਕ ਆ, ਠੀਕ ਆ, ਠੀਕ ਆ। ਹੋਰ ਘਰੇ ਠੀਕ ਨੇ? ਓਕੇ ਆ? ਠੀਕ ਆ, ਠੀਕ ਆ। ਖਾਸ ਨਾਭਾ ਹੀ ਆ ਪੁੱਤ ਸਾਰਿਆਂ ਦਾ? ਠੀਕ ਆ, ਠੀਕ ਆ। ਆ ਜਾ ਲੈ, ਕਰ ਲਓ ਫੋਟੋ ਜਿਹਨੇ ਕਰਨੀ ਆ। ਬਸ ਇਹਨਾਂ ਨੂੰ ਮਿਲ ਕੇ ਭਤੀਜਿਆਂ ਨੂੰ ਫਿਰ ਚੱਲਦੇ ਆ ਆਪਾਂ, ਆਉਣੇ ਆ ਪਟਿਆਲੇ ਨੂੰ, ਕਿਉਂਕਿ ਸਮਾਂ ਬਹੁਤ ਹੋ ਗਿਆ। ਹਾਂਜੀ ਮਿੱਤਰ ਪਿਆਰਿਓ, ਹੁਣ ਮੈਂ ਉੱਧਰ ਜਾਣ ਲੱਗਿਆ ਸੀ। ਕਿਹੜਾ ਗੇਟ ਆ ਉਹ? ਪਟਿਆਲਾ ਗੇਟ। ਉੱਥੇ ਤਾਂ ਮੈਂ ਕਿਹਾ ਸੀ ਮੈਂ ਆਉਂਗਾ, ਭਤੀਜ ਕਹਿੰਦੇ ਚਾਚੇ ਤੂੰ ਆਇਆ ਹੀ ਨਹੀਂ ਉੱਥੇ। ਫਿਰ ਇੱਥੇ ਉਹ ਭਤੀਜ ਮਿਲੀ ਜਾਂਦੇ ਨੇ ਆ ਕੇ ਯਾਰ, ਆਉਣਾ ਤਾਂ ਮੈਂ ਹੈ ਤੀ ਉੱਧਰ ਨੂੰ, ਫਿਰ ਆਹ ਭਤੀਜ ਆ ਗਏ, ਮਤਲਬ ਟਿਊਸ਼ਨ ਲਾ ਕੇ ਆਏ ਤੀ ਮੁੰਡੇ। ਹੋਰ ਦੱਸੋ, ਠੀਕ ਹੋ ਨਾਭੇ ਵਾਲਿਓ? ਵਧੀਆ ਚੱਲਦੀ ਆ ਪੜ੍ਹਾਈ? ਓਕੇ ਆ? ਤੇ ਮਾਂ-ਬਾਪ ਦੇ ਪੈਰੀਂ ਹੱਥ ਕੌਣ ਕੌਣ ਲਾਉਂਦਾ ਹੁੰਦਾ ਇਮਾਨਦਾਰੀ ਨਾਲ? ਝੂਠ ਨਾ ਬੋਲੋ।
ਲਾ ਦੇਣੇ।
ਹੈਂ? ਡੇਲੀ ਲਾਇਆ ਕਰੋ ਯਾਰ, ਮਾਂ-ਬਾਪ ਖੁਸ਼ ਹੋ ਜਾਂਦਾ ਕਿ ਹਾਂ ਬੱਚਾ ਸਾਡਾ ਰਿਸਪੈਕਟ ਕਰਦਾ ਏ। ਤੇ ਉਹਨਾਂ ਦੇ ਨਾਲ ਹੀ ਤੁਹਾਨੂੰ ਨੌਕਰੀ ਮਿਲਣੀ ਆ। ਜੋ ਤੁਹਾਡੇ ਮਾਂ-ਬਾਪ ਨੇ ਆਸ਼ੀਰਵਾਦ ਦੇਤਾ, ਉਹੀ ਉੱਪਰ ਜਾਣਾ ਏ ਤੁਹਾਡਾ, ਲੱਗਣਾ ਏ। ਬਾਕੀ ਸਭ ਫਾਰਮੈਲਟੀਆਂ ਨੇ ਹੋਰ ਲੋਕਾਂ ਦੀਆਂ, ਸਿੱਧੀ ਤੁਹਾਨੂੰ ਗੱਲ ਬਤਾ ਦਿੰਦਾ। ਮਾਂ-ਬਾਪ ਰੋਕੂਗਾ ਉਹ ਬਾਈ, ਤਾਂ ਹੀ ਰੋਕੂਗਾ ਉਹ। ਠੀਕ ਆ ਨਾ? ਇੱਕ ਵਾਰ ਆਪਾਂ ਨੂੰ, ਸਾਨੂੰ ਵੀ ਗੁੱਸਾ ਲੱਗਦਾ ਹੁਣ ਬਾਪੂ ਨੂੰ ਯਾਰ ਗੱਡੀ ਚੱਕਣ ਤੋਂ ਰੋਕਣਾ, ਸਾਨੂੰ ਪੜ੍ਹਦੇ ਹੁੰਦੇ ਸੀ 11ਵੀਂ ਚ, ਖਿਝਣਾ ਕਿ ਹਾਏ ਗੱਡੀ ਨਹੀਂ ਚੱਕਣ ਦਿੰਦਾ। ਸਹੀ ਤੀ, ਉਹਨੂੰ ਐ ਤੀ ਕਿ ਭੈਣ ਚੋ ਮਾਰੇ ਮੂਰੇ ਨਾ ਕਿਸੇ ਵਿੱਚ ਗੱਡੀ ਜਾ ਕੇ।
ਹਾਂਜੀ, ਨਾਲੇ ਆਪਣਾ ਨੁਕਸਾਨ।
ਹਾਂ, ਜਦੋਂ ਚਲਾਉਣ ਲੱਗ ਗਏ ਫਿਰ ਕਿਸੇ ਨੇ ਰੋਕਿਆ ਹੀ ਨਹੀਂ। ਐ ਆ ਗੱਲ, ਬਾਅਦ ਚੋਂ ਸਮਝ ਆਉਂਦੀ ਆ ਬੰਦੇ ਨੂੰ।
ਤੇ ਆ ਵੀ ਆਪਣਾ ਭਤੀਜਾ ਵਿਚਾਰਾ ਵੀਡੀਓ ਬਣਾ ਰਿਹਾ ਸੀ। ਉਹ ਠੀਕ ਆ ਮੁੰਡਿਆ?
ਹਾਂ ਜੀ, ਵਧੀਆ ਜੀ।
ਓਕੇ ਆ?
ਹਾਂ ਜੀ, ਪੂਰਾ ਓਕੇ ਜੀ।
ਗੜਕ ਨਹੀਂ ਰਹੇ ਨਾਭੇ ਵਾਲਿਓ, ਸਵਾਦ ਨਹੀਂ ਆ ਰਿਹਾ ਹੈਗਾ। ਮਾਰੋ ਫਿਰ ਨਾਰਾ ਇੱਕ, ਓਕੇ ਆ?
ਓਕੇ ਆ ਜੀ।
ਠੀਕ ਆ, ਓਕੇ ਓ ਚਾਹੀਦਾ ਭਤੀਜਾ। ਹਾਂਜੀ ਦੋਸਤੋ, ਚੱਲਦੇ ਆਂ ਹੁਣ ਆਪਾਂ ਪਿੰਡ ਵੱਲ ਨੂੰ, ਪਟਿਆਲਾ ਵੱਲ ਨੂੰ। ਪਟਿਆਲਾ ਗੇਟ ਜਾਣਾ ਸੀ ਯਾਰ, ਭਤੀਜਿਆਂ ਨੂੰ ਇੱਥੇ ਉਹ ਘੰਟਾ ਹੋ ਗਿਆ, ਇੱਥੇ ਉਹ ਖੜਾਈ ਰੱਖਿਆ ਮੈਨੂੰ, ਹੁਣ ਮਸਾਂ ਭੇਜੇ ਨੇ। ਮੈਂ ਕਿਹਾ ਭਤੀਜ ਹੁਣ ਛੁੱਟੀ ਦਓ ਚਾਚੇ ਨੂੰ, ਕੋਈ ਨਾ ਕਿਸੇ ਦਿਨ ਸੰਡੇ ਨੂੰ ਆਊਂਗਾ, ਆਊਂਗਾ ਉਦਣ 11-12 ਵਜੇ, ਕਿ ਜਿਹੜੇ 3-4 ਘੰਟੇ ਆਪਾਂ ਖੜ ਜਾਈਏ ਕਿਤੇ, ਬੈਠ ਜਾਂਗੇ, ਕੋਈ ਗੱਲ ਨਹੀਂ ਹੈਗੀ। ਦੇਖ ਲਓ ਇੰਨਾ ਪਿਆਰ ਕਰਦੇ ਨੇ ਸਾਰੇ ਜਵਾਕ ਯਾਰ, ਵੱਡੇ ਛੋਟੇ। ਲਵ you ਆ ਮੇਰੇ ਜਿਗਰ ਦੇ ਟੋਟਿਓ ਯਾਰ, ਜਿੱਥੇ ਵੀ ਤੁਹਾਨੂੰ ਕੋਈ ਕੰਮ ਅੜਦਾ ਏ, ਤੁਹਾਡਾ ਚਾਚਾ ਹਾਜ਼ਰ ਆ ਤੁਹਾਡੇ ਪਿੱਛੇ। ਲਵ। ਹਾਂਜੀ ਮਿੱਤਰ ਪਿਆਰਿਓ, ਆ ਨਾਭੇ ਵਾਲੇ ਭਤੀਜ ਮਿਲ ਗਏ ਆਪਣੇ। ਠੀਕ ਹੋ?
ਹਾਂਜੀ, ਹਾਂਜੀ, ਠੀਕ ਆ ਜੀ।
ਓਕੇ ਆ?
ਓਕੇ ਜੀ।
ਲਵ you ਆ ਤੁਹਾਨੂੰ ਯਾਰ। ਹਾਂ ਹਾਂਜੀ, ਨਾਭੇ ਆ ਜੀ, ਹੁਣ ਵਾਪਸ ਜਾਣ ਲੱਗਿਆ ਸੀ, ਹੁਣ ਆ ਭਤੀਜ ਆ ਗਏ, ਭਤੀਜ ਕਹਿੰਦੇ ਗੇੜਾ ਲਾਉਣਾ ਚਾਚੇ। ਹੋਰ ਠੀਕ ਹੋ? ਨੰਬਰ ਵਧੀਆ ਲੈ ਲਿਓ ਸਭ ਤੋਂ, ਇਹੀ ਬੇਨਤੀ ਆ ਤੁਹਾਨੂੰ ਬਸ। ਹਾਂ, ਹੋਰ ਓਕੇ ਰਿਪੋਰਟ ਆ। ਹਾਂ, ਰੋਕ ਦੇ ਪੁੱਤ। ਨਾਭੇ ਆ ਜੀ, ਭਤੀਜ ਕਹਿੰਦੇ ਗੇੜੀ ਲਾਉਣੀ ਆ ਚਾਚੇ। ਮੈਂ ਚੱਲ ਭਾਈ ਚੱਲਦੇ ਆ। ਟਿਊਸ਼ਨ ਆਈ ਤੀ ਭਤੀਜ ਆਪਣੇ। ਹੋਰ ਰੋਕ ਲਾ ਭਤੂਰਿਓ ਬਸ, ਗਾਹਾਂ ਫੇਰ ਨਹੀਂ ਰੋਕੀ ਜਾਣਾ ਸਾਰਿਆਂ ਨੇ। ਲਵ you ਆ ਤੁਹਾਨੂੰ, ਫੇਰ ਮਿਲਾਂਗੇ ਆਪਾਂ ਹੁਣ, ਠੀਕ ਆ? ਫੇਰ ਮਾਰਾਂਗੇ ਗੇੜਾ ਹੁਣ, ਤੇ ਹੌਲੀ ਜਾਇਓ ਹੁਣ ਪੁੱਤ ਬਣ ਕੇ। ਹਾਂ, ਤੇ ਭਤੀਜਿਆਂ ਨੇ ਰੋਕ ਲਿਆ ਨਾਭੇ ਯਾਰ। ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ ਸਾਰਿਆਂ ਨੂੰ ਯਾਰ, ਪਿਆਰ ਆ ਬਹੁਤ ਸਾਰਾ। ਹਾਂਜੀ ਮਿੱਤਰ ਪਿਆਰਿਓ, ਰੁਕਿਆ ਤੀ ਰਸਤੇ 'ਚ, ਪਟਿਆਲੇ ਨੂੰ ਜਾ ਰਹੇ ਹਾਂ। ਬਸ ਹੁਣ ਪਟਿਆਲੇ ਖੜਨਾ ਨਹੀਂ ਹੈਗਾ, ਉੱਥੋਂ ਮਾੜਾ ਮੋਟਾ ਖਾਣ ਪੀਣ ਦਾ ਸਮਾਨ ਫੜ ਕੇ ਪਿੰਡ ਲੰਘ ਜਾਣਾ ਸਿੱਧਾ, ਕਿਉਂਕਿ ਟਾਈਮ ਬਹੁਤ ਹੋ ਗਿਆ। ਦੇਖ ਲਓ ਯਾਰ ਕਿੰਨਾ ਪਿਆਰ ਕਰਦੇ ਨੇ ਸਾਰੇ ਵੱਡੇ ਛੋਟੇ ਯਾਰ, ਠੀਕ ਆ ਨਾ? ਤੇ ਲਵ you ਆ ਤੁਹਾਨੂੰ ਯਾਰ, ਪਟਿਆਲੇ ਵਾਲਿਆਂ ਨੂੰ, ਨਾਭੇ ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ, ਇੰਡੀਆ ਵਾਲਿਆਂ ਨੂੰ, NRIਆਂ ਨੂੰ, ਜਿੱਥੋਂ ਜਿੱਥੋਂ ਤੁਸੀਂ ਦੇਖਦੇ ਹੋ, ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਤੁਸੀਂ ਮੇਲਾ ਲਾ ਦਿੰਦੇ ਹੋ ਯਾਰ, ਤੁਸੀਂ ਦਿਲ ਖੁਸ਼ ਕਰ ਦਿੰਦੇ ਹੋ, ਗੱਲ ਉਰੇ ਮੁੱਕਦੀ ਆ। ਆਹ ਚੀਜ਼ਾਂ ਫਿਰ ਲੋਕਾਂ ਤੋਂ ਨਾ ਬਰਦਾਸ਼ਤ ਨਹੀਂ ਹੁੰਦੀਆਂ ਭਤੀਜਿਓ, ਜਿਹੜੇ ਨਹੀਂ ਝੱਲਦੇ ਹੈਗੇ, ਚਾਹੇ ਉਹ ਰਾਜਨੀਤਿਕ ਲੋਕ ਲਾ ਲਓ, ਆਹ ਚੀਜ਼ਾਂ ਉਹਨਾਂ ਨੂੰ ਰਾਸ ਨਹੀਂ ਆਉਂਦੀਆਂ ਹੈਗੀਆਂ, ਠੀਕ ਆ? ਤੁਹਾਨੂੰ ਮੇਰਾ ਪਿਆਰ ਆ ਪੂਰਾ ਦਿਲੋਂ, ਠੀਕ ਆ? ਮੇਰਾ ਤੁਹਾਡੇ ਸਾਰਿਆਂ ਅੱਗੇ ਸਿਰ ਝੁਕਦਾ ਯਾਰ, ਮੈਂ ਸਿਰ ਝੁਕਾਉਣਾ ਤੁਹਾਡੇ ਸਾਰਿਆਂ ਅੱਗੇ। ਤੁਸੀਂ ਮੇਰੇ ਦਿਲ ਦੇ ਟੁਕੜੇ ਹੋ ਸਾਰੇ, ਜਿੰਨੇ ਵੀ ਹੈਗੇ ਹੋ, ਭਤੀਜ ਭਤੀਜੀਆਂ, ਮਿੱਤਰ ਪਿਆਰੇ, ਬਜ਼ੁਰਗ ਜਿੰਨੇ ਵੀ ਹੈਗੇ ਹੋ, ਤੁਹਾਡੇ ਅੱਗੇ ਮੈਂ ਆਪਦਾ ਸਿਰ ਝੁਕਾਉਣਾ ਏ। ਤੁਸੀਂ ਇੰਨਾ ਮਾਣ ਸਤਿਕਾਰ ਕੀਤਾ ਤੇ ਬਖਸ਼ਦੇ ਹੋ ਯਾਰ, ਪਿਆਰ ਕਰਦੇ ਹੋ ਤੁਸੀਂ, ਗੱਲ ਉਰੇ ਮੁੱਕਦੀ ਆ। ਆਪਾਂ ਵੀ ਤੁਹਾਡੇ ਨਾਲ ਆ। ਸਤਿ ਸ੍ਰੀ ਅਕਾਲ। ਹਾਂਜੀ, ਪਟਿਆਲੇ ਪਹੁੰਚ ਗਏ ਜੀ। ਕਿਸੇ ਭਤੀਜ ਦਾ ਫੋਨ ਆਇਆ ਪਿਆ ਸੀ, ਗੱਲਾਂ ਮਾਰਦਾ ਮਾਰਦਾ ਗਾਹੀਂ ਲੰਘ ਗਿਆ। ਹੁਣ ਗੱਡੀ ਮੋੜ ਕੇ ਲਿਆਇਆ ਯਾਰ, ਜਵਾਕਾਂ ਵਾਸਤੇ ਖਾਣ ਪੀਣ ਨੂੰ ਲੈ ਕੇ ਜਾਣਾ ਸੀਗਾ, ਬਰਗਰ ਬੁਰਗਰ ਜਿਹਾ, ਤੇ ਹੁਣ ਫੇਰ ਵਾਪਸ ਚੱਲੇ ਆਂ। ਮੈਂ ਕਿਹਾ ਯਾਰ ਉਹ ਤਾਂ ਮਗਰ ਰਹਿ ਗਿਆ, ਮੈਂ ਕਿਹਾ ਹੈਂ, ਐਂ ਆ। ਚਲੋ ਲਵ you ਆ। ਹਾਂਜੀ, ਲੈ ਲਿਆ ਆਪਾਂ ਜਵਾਕਾਂ ਨੂੰ, ਚੱਲਦੇ ਆਂ ਹੁਣ ਘਰ ਨੂੰ ਚੱਲਾਂਗੇ ਹੁਣ। ਇਹ ਆ ਵੀ ਆਪਣੇ ਪੱਕੇ ਉਹ ਨੇ ਭਤੀਜ ਆਪਣੇ ਲੱਗੇ ਪਏ ਨੇ ਮੁੰਡੇ, ਆਹ ਸਾਊ ਨੇ ਆਪਣੇ, ਬਹੁਤ ਵਧੀਆ ਨੇਚਰ ਆ ਸਾਰਿਆਂ ਦੇ, ਜਿੰਨਾ ਵੀ ਉਰੇ ਸਟਾਫ ਹੈਗਾ ਏ, ਜਿਹੜਾ ਨਵਾਂ ਖੁੱਲ੍ਹਿਆ ਇੱਧਰ ਆਪਣੇ ਜੇਲ੍ਹ ਵਾਲੇ ਰੋਡ ਤੇ। ਤੇ ਹੁਣ ਚੱਲਦੇ ਆਂ ਆਪਾਂ ਪਿੰਡ ਨੂੰ।
ਹਾਂਜੀ, ਪਿੰਡ ਪਹੁੰਚ ਗਏ ਆਪਾਂ। ਹਾਂਜੀ ਦੋਸਤੋ, ਆ ਗਏ ਘਰੇ। ਟੌਮੀ ਮੈਨੂੰ ਦੇਖ ਕੇ ਲੱਗ ਗਿਆ ਚੂੰ ਚੂੰ ਕਰਨ ਕਿ ਮੈਨੂੰ ਖੋਲ੍ਹ ਹੁਣ। ਖੋਲ੍ਹਦਾ ਤੈਨੂੰ ਪੁੱਤ, ਰੁਕ ਜਾ। ਤੇ ਘਰੇ ਆ ਗਏ ਜੀ ਆਪਾਂ। ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਤੁਹਾਨੂੰ ਬਹੁਤ ਸਾਰਾ ਪਿਆਰ, ਲਵ you ਆ। ਇੱਕ ਭਤੀਜ ਜਿਨ੍ਹਾਂ ਨੇ ਗੱਡੀ ਦੇ ਵਿੱਚ ਗੇੜਾ ਲਾਇਆ ਸੀ ਮੇਰੇ ਨਾਲ, ਉਹਨਾਂ ਦੀ ਟੋਪੀ ਰਹਿ ਗਈ ਯਾਰ ਗੱਡੀ ਦੇ ਵਿੱਚ, ਤੇ ਵਿੱਚ ਮਾੜੀ ਮੋਟੇ ਇੱਕ ਦੋ ਪੈਕਟ ਨਮਕੀਨ ਦੇ ਨੇ, ਪਤਾ ਨਹੀਂ ਬਿਸਕੁਟ ਆ। ਉਹ ਭਤੀਜਿਆ, ਜਿੱਦਣ ਮੈਂ ਨਾਭੇ ਆਇਆ ਵੀਡੀਓ ਪਾ ਦੂੰਗਾ, ਮੈਨੂੰ ਮਿਲ ਲਈਂ ਯਾਰ ਤੂੰ, ਤੇਰਾ ਮੈਂ ਗੱਡੀ 'ਚ ਰੱਖੂੰਗਾ ਲਿਫਾਫਾ, ਠੀਕ ਆ ਜੀ। ਬਾਕੀ ਲਵ you, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਜਿੰਨੇ ਤੁਸੀਂ ਅੱਜ ਮਿਲੇ ਯਾਰ ਤੇ ਜਿੰਨਿਆਂ ਨੂੰ ਨਹੀਂ ਮਿਲਿਆ ਗਿਆ, ਅਗਲੀ ਵਾਰ ਕੋਸ਼ਿਸ਼ ਕਰੂੰਗਾ ਕਿ ਮੈਂ ਸਾਝਰੇ ਆਵਾਂ ਯਾਰ। ਤੁਸੀਂ ਬਹੁਤ ਪਿਆਰ ਕੀਤਾ ਨਾਭੇ ਵਾਲਿਆਂ ਨੇ, ਤੁਹਾਨੂੰ ਲਵ you ਆ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਨੂੰ। ਤੇ ਯਾਰ ਚਾਚੇ ਦਾ YouTube channel ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਓਕੇ ਆ ਬਾਕੀ ਕੰਮ। ਸਤਿ ਸ੍ਰੀ ਅਕਾਲ ਜੀ।